ਥੱਕ ਗਈ, ਸਾਰਾ ਦਿਨ ਕੱਖ ਕੱਢਣ ਲਾਤੀ ਝੋਨੇ ਚੋਂ। ਆਹ ਦੇਖ ਲੈ, ਤੂਤੀਆਂ ਬੜੀਆਂ ਖਾਂਦੀਆਂ ਸੀ ਮੈਂ ਤਾਂ ਪਹਿਲਾਂ। ਬਾਬਾ ਬਖਤੌਰਾ ਖਵਾਉਂਦਾ ਹੁੰਦਾ ਸੀ, ਤੋੜ ਕੇ ਸਾਡੇ ਘਰੇ ਦੇ ਜਾਂਦੇ ਤੂਤੀਆਂ। ਆਹ ਦੇਖ ਲੈ, ਕਹਿੰਦੇ ਤੂਤੀ ਦਾ ਦੁੱਧ ਲਾ ਲੈ ਜੇ ਉਹ ਹੁੰਦਾ ਕੋਈ ਪੱਕ ਜਾਂਦਾ। ਹਾਂ, ਉਹ ਮਰੀ ਜਾਂਦੇ ਆ। ਆਹ ਬੈਠਾ ਬਾਪੂ ਦਾ ਮੁੰਡਾ ਇਹਦੇ ਤੁਹਾਡੇ ਬਾਪੂ ਜੀ।
ਉਹ ਗੁੱਡੀ ਨਹੀਂ, ਇਹਦਾ ਮੈਨੂੰ ਗੁੱਡਾ ਲੱਗਦਾ।
ਪਰਾਂ ਹੋ ਗਿਆ।
ਨਹੀਂ ਨਹੀਂ, ਵੈਸੇ ਹੋਰ ਘਰ ਬਾਰ ਠੀਕ ਆ ਤੁਹਾਡਾ?
ਕੌਣ ਹੈ, ਕੌਣ ਤੂੰ?
ਮੈਂ ਤਾਂ ਬਾਹਰੋਂ ਆ।
ਓਏ, ਇਹ ਤਾਂ ਮੈਨੂੰ ਗੁੱਡੀ ਨਹੀਂ, ਗੁੱਡਾ ਲੱਗਦਾ।
ਮੂੰਹ ਤਾਂ ਦੇਖਾ।
ਦੱਸਾਂ, ਮੈਂ ਨਾ ਬੜੇ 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 ਅਹ, ਖੇਡਦੀ ਹੁੰਦੀ ਸੀ ਛੋਟੀ ਹੁੰਦੀ, ਹਾਂ।
ਹਾਂਜੀ ਭਾਈ। ਕੀ ਖੇਡਦੀ ਹੁੰਦੀ ਸੀ?
ਕੀ ਖੇਡਦੀ ਹੁੰਦੀ ਸੀ?
ਮੈਂ ਬੈਟ ਬੱਲਾ।
ਬੈਟ ਬੱਲਾ।
ਮੈਨੂੰ ਹਾਕੀ ਬਹੁਤ ਪਸੰਦ ਹੈ।
ਕੀ ਹੁੰਦੀ ਆ ਹਾਕੀ?
ਹਾਕੀ ਬੋਲਣਾ।
ਓਏ, ਹਾਕੀ ਡੰਡਾ ਜਿਹਾ ਹੁੰਦਾ, ਬਾਲ ਨਾਲ ਮਾਰਦਾ, ਬਾਲ ਮਾਰਦੇ ਉਹਦੇ।
ਅੱਛਾ, ਡੰਡੇ ਨਾਲ।
ਹਾਂਜੀ।
ਅਹ ਖੁੱਦੋ ਖੁੰਡੀ ਕਹਿਣਾ, ਖਿੱਦੋ ਖੁੰਡੀ।
ਜਿਵੇਂ ਲੱਲਾ ਕੁੱਟ ਹੁੰਦਾ।
ਹਾਂਜੀ ਹਾਂਜੀ, ਮੈਂ ਤਾਂ ਹੁਣ ਥੱਕ ਗਈ ਸੀ, ਮੈਂ ਕਿਹਾ ਚੱਲ ਬਹਿ ਜਾਂਦੀ ਹਾਂ ਮੁੰਡਿਆਂ ਕੋਲ ਦੋ ਮਿੰਟ।
ਹੋਰ ਭਾਈ, ਚਾਹ ਪਾਣੀ ਲੈ ਕੇ ਆਵਾਂ?
Milk shake.
ਕੀ ਕਹਿੰਦੀ ਹੈ?
ਮਿਲਕ ਸ਼ੇਕ ਮੰਗਦੀ ਐ, ਇਹ ਤਾਂ ਬੜਾ ਮਹਿੰਗਾ ਆਉਂਦਾ ਉਹ ਤਾਂ।
ਕੀ ਹੁੰਦਾ ਉਹ?
ਉਹ ਦੁੱਧ ਜਿਹੇ ਦਾ ਹੁੰਦਾ ਯਾਰ ਉਹ ਤਾਂ।
ਦੁੱਧ ਪੀਣਾ?
ਚੱਲ ਚੱਲ।
ਅੱਜ ਨਾ ਅੱਜ ਨਾ ਬਾਬੇ ਚੰਦ ਕੋ ਝੋਨਾ ਕੱਢ ਕੇ ਆਏ ਸੀ, ਥੱਕ ਗਏ।
ਝੋਨਾ ਕੱਢ ਕੇ ਆਈ ਸੀ?
ਉਹ ਸੌਰੀ, ਕੱਖ ਝੋਨੇ ਚੋਂ। ਹਾਂਜੀ।
ਅੱਛਾ।
ਗਰਮੀ ਬਹੁਤ ਅੱਜ।
ਗਰਮੀ ਤਾਂ ਬਹੁਤ ਆ।
ਉਹ ਤੁਸੀਂ ਤਾਂ ਇੱਥੇ ਹੀ ਬੈਠੇ ਰਹਿੰਦੇ ਹੋ ਸਾਰਾ ਦਿਨ, ਹਨਾ?
ਹਾਂ।
ਸੋਹਣੇ ਬਹੁਤ ਹੋ।
ਉਹ ਤੂੰ ਪਰਾਂ ਜੇ ਰਹਿ ਮਾੜਾ।
ਗੋਲੂ ਮੋਲੂ ਜੀ।
ਇਹਨੂੰ ਪਰਾਂ ਜੇ ਰੱਖ ਯਾਰ ਮਾੜਾ ਜਿਹਾ।
ਮੇਰੇ ਕੀ ਮਾਮੇ ਦੀ ਕੁੜੀ ਹੈ?
ਮਾਮੇ ਦੀ ਕੁੜੀ ਨੂੰ ਸਮਝਾਣਾ।
ਆਈ ਕਿੱਥੋਂ ਆ ਭਾਈ ਤੂੰ?
ਹਾਂਜੀ।
ਪਿੰਡ ਕਿਹੜਾ ਬਾਈ ਤੇਰਾ?
ਪਿੰਡ ਪਿੰਡ ਤਾਂ ਬੜੀ ਦੂਰ ਹੈ ਜੀ।
ਕੱਲੀ ਆ ਗਈ ਕੱਖ ਕੱਢਣ?
ਫਿਰ ਵੀ ਕਿਹੜਾ?
ਹਾਂਜੀ।
ਕੱਲੀ ਆ ਗਈ?
ਕੱਲੀ ਹੈਗੀ?
ਨਹੀਂ, ਮੇਰੇ ਪਾਪੇ ਹੋਰੇ ਸਾਰੇ ਟੱਬਰ ਹੀ ਆਏ ਜੀ।
ਸਾਰੇ ਕੱਢਦੇ ਹੋ ਕੱਖ?
ਤੇ ਫਿਰ ਸਾਰਾ ਟੱਬਰ ਕਿੱਥੇ ਆ?
ਉਹ ਜੀ ਕੱਖ ਕੱਢੀ ਜਾਂਦਾ ਜੀ।
ਤੇ ਫਿਰ ਤੂੰ ਕੀ ਉਰੇ ਕਰਨ ਆਈ ਆ?
ਤੇ ਤੂੰ ਕੀ ਉਰਾਂ ਲੈਣ ਆ ਗਈ?
ਮੈਂ ਤੁਹਾਨੂੰ ਨਹੀਂ ਸੀ ਬਹੁਤ ਕਰਦੀ ਹੁੰਦੀ ਮੈਂ ਦੁਪਹਿਰ ਵੇਲੇ।
ਕੀ ਕਰਦੀ ਆ?
ਬੋਕ ਤੁਰਦੀ ਹੁੰਦੀ ਆ।
ਤੇ ਥੋੜਾ
ਤੇ ਤੁਰਦੀ ਝੋਨੇ ਚ ਤੁਰ ਲਾ।
ਝੋਨੇ 'ਚ ਤਾਂ ਥੱਕ ਜਾਂਦੀ ਆ।
ਓਏ, ਜਿਹੜੇ ਹਿਸਾਬ ਨਾਲ ਇਹਦਾ ਸਰੀਰ ਲੱਗਦਾ, ਮੈਂ ਇਹ ਕੱਖ ਕੱਢਣ ਲੱਗ ਜੂ, ਸਾਰਾ ਝੋਨਾ ਹੀ ਮਿੱਧੂ ਇਹ ਲੋਕਾਂ ਦਾ।
ਉਹ ਬਦਤਮੀਜੀ, ਉਧਰੋਂ ਸਾਈਡ ਤੇ ਮੈਨੂੰ ਆਰਾਮ ਕਰਨ ਦੀ ਵੈਸੇ।
ਭਾਈ, ਜਿਹੜੇ ਹਿਸਾਬ ਨਾਲ ਤੇਰਾ ਸਰੀਰ ਆ, ਤੂੰ ਕਬੱਡੀ ਖੇਡਿਆ ਕਰ।
ਕਬੱਡੀ?
ਹਾਂ।
वो लड़कियों की भी कबड्डी होती है ना?
ਹਾਂ, ਹੁੰਦੀ ਆ ਭਾਈ।
सोनू कल्लू।
ਮਾਰਦੀ ਕਿਉਂ ਆ? ਮਰਨਾ ਲਬੜਾ।
ਹਾਂ ਬਤ ਹਾਏ ਨਹੀਂ, ਇਹ ਤਾਂ ਬਿਮਾਰੀ ਕੀੜੇ ਪਏ ਇਹ ਵਧੀਆ।
ਸੁਰਤ ਲਿਆ ਤੂੰ।
ਹੋਰ ਭਾਈ, ਤੁਹਾਡਾ ਨਾਮ ਕੀ ਹੈ? ਨਾਮ ਤਾਂ ਦੱਸ ਦਿਓ।
ਨਾਮ ਨੂੰ ਦੱਸ ਤੂੰ ਕੀ ਕਰਾਉਣਾ।
ਵੈਸੇ ਤੁਹਾਡਾ ਨਾਮ ਕੀ ਹੈ?
ਇਹਦਾ ਨਾਮ ਗੁਰਦਿੱਤਾ।
ਤੇਰਾ?
ਮੇਰਾ ਨਾਮ ਪਤਾ।
ਸ਼ਾਦੀ ਹੋਈ ਹੈ?
ਨਾ ਛੜਾ ਹੀ ਮੈਂ।
ਅੱਛਾ। ਤੁਹਾਡੀ?
ਕਹੋ ਛੋਡੀ ਹੋ ਗਈ।
ਤੂੰ ਭਾਈ ਉਰੇ ਕਰਨ ਕੀ ਆਈ ਆ?
ਮੈਂ ਤਾਂ ਆਰਾਮ ਕਰਨਾ ਜੀ।
ਰਾਮ ਰੂਮ ਤਾਂ ਤਾਂ ਪਤਾ ਨਹੀਂ।
ਗਲਤ ਹੀ ਲੱਗਦਾ ਮੈਨੂੰ ਇਹਦੇ ਮਨਸੂਬੇ।
ਮਨਸੂਬਾ ਊਂ ਮਰੀ। ਵੈਸੇ ਮੈਨੂੰ ਤਾਂ
ਉਹ ਉੱਤੇ ਜੇ ਮੈਂ ਡਿੱਗੀ ਜਾਂਦੀ ਆ, ਪਰਾਂ ਹੋ ਜਾਣਾ ਭਾਈ।
ਉੱਤੇ ਜੇ ਕਿਵੇਂ ਚੜੇਗਾ ਤੂੰ ਉੱਧਰ ਹੀ ਨੂੰ ਕੇ ਬਹਿ ਭਾਈ।
ਨੀਂਦ ਆਈ ਜਾਂਦੀ ਆ।
ਖਾ ਖੂ ਤਾਂ ਨੀ ਰੱਖਿਆ ਕੁਛ ਤੂੰ?
ਕਿਵੇਂ?
ਹਾਂ,
ਮੈਨੂੰ ਤਾਂ ਲੱਗਦਾ ਇਹਦਾ ਖਾਦਾ ਪੱਤਾ ਕੁਛ।
ਸਲੈਂਸਰ ਸਲੂੰਸਰ ਜੇ ਚੱਲੇ ਅੱਜ ਕੱਲ।
ਸੁਣਨ ਸੁਰ ਤਾਂ ਨਹੀਂ।
ਚਿੱਟਾ ਲਾਉਣੀ ਹੈ?
ਨਾ।
ਹੋਰ ਫਿਰ ਇਹਨੂੰ ਤਾਂ ਕਾਸੇ ਦੀ ਤੋੜ ਲੱਗ ਰਹੀ ਹੈ।
ਆ ਸਾਡਾ ਤੂੰ ਨੰਮਣਾ ਤੂਤ ਨਾ ਤੋੜ, ਤੂਤ ਨਾ ਤੋੜ ਬਾਈ ਤੂੰ ਸਾਡਾ।
ਹਾਂਜੀ। ਮੇਰੇ ਖੁਰਕ ਤਾਂ ਕਰ ਦੋ ਇੱਥੇ।
ਖੁਰਕ ਮੈਨੂੰ ਤਾਂ ਲੱਗਦਾ ਇਹਨੂੰ ਤੋੜ ਲੱਗ ਰਹੀ ਹੈ ਯਾਰ ਕਾਸੇ ਦੀ।
ਹਰ ਤੁਸੀਂ ਤਾਂ ਖੁਰਕੀ ਬੜੀ ਚੰਗੀ ਤਰ੍ਹਾਂ ਕਰਦੇ ਹੋ। ਵੈਸੇ ਤੁਹਾਡੀ ਮੱਕੀ ਤਾਂ ਬੜੀ ਛੋਟੀ ਹੈ।
ਇਹਦਾ ਛੋਟੀ ਆ, ਉਧਰ ਵੱਡੀ ਵੀ ਆਈ।
ਮੈਨੂੰ ਨਾ ਸ਼ਾਇਦ ਬਹੁਤ ਮਿੱਠਾ ਲੱਗਦਾ।
ਸ਼ਾਇਦ ਸ਼ਾਇਦ ਹੁੰਦਾ ਹੀ ਮਿੱਠਾ ਗਾ, ਔਰ ਤੈਨੂੰ ਕੌੜਾ ਲੱਗੂਗਾ।
ਨਹੀਂ, ਕਈਆਂ ਨੂੰ ਕੌੜਾ ਵੀ ਲੱਗ ਜਾਂਦਾ।
ਉਹ ਫਿਰ ਸਟੂਲੇ ਆਂਦਾ ਉਹਨਾਂ ਨੂੰ ਕੌੜਾ ਲਾ।
ਅੱਛਾ, ਹਾਏ ਹਾਏ।
ਭੈਣ ਦੀ ਲੋੜ। ਪਰਾਂ ਹੋ,
ਭਾਈ ਤੇਰਾ ਨਾਂ ਕੀ ਹੈ? ਭਾਈ ਤੇਰਾ ਨਾਂ ਕੀ ਆ?
ਪਰਾਂ ਤਾਂ ਹੋ ਜਾ।
ਮੇਰਾ ਨਾਮ ਖੁਸ਼ੀ।
ਖੁਸ਼ੀ। ਪਹਿਲਾਂ ਤਾਂ ਸ਼ਿੰਦਰ ਕਹੀ ਜਾਂਦੀ ਸੀ।
ਹਾਂਜੀ। ਮੇਰੇ ਦੋ ਨਾਮ ਨੇ।
ਅੱਛਾ।
ਛਿੰਦਰ ਮੈਂ ਦੂਜਿਆਂ ਵਾਸਤੇ ਰੱਖਦੀ ਹਾਂ।
ਦੂਜੇ ਹੁੰਦੇ ਇਹ ਦੂਜਾ ਲੱਗਦਾ ਤੈਨੂੰ?
ਨਹੀਂ ਨਹੀਂ ਨਹੀਂ, ਵੈਸੇ ਹੀ ਗੱਲ ਕਰਦਾ ਕਰਦੀ ਹਾਂ, ਸੌਰੀ, ਕਿ ਜਿਵੇਂ ਖੁਸ਼ੀ ਉਹ ਤਾਂ ਮੇਰਾ ਰੀਅਲ ਨੇਮ ਹੈ।
ਹਾਂ, ਇਹ ਤਾਂ ਮੈਨੂੰ ਜੈਂਡਰ ਮੈਂਡਰ ਜੀ ਫਰਕ ਲੱਗਦਾ ਇਹਦੇ ਚ।
ਹੋਰ ਯਾਰ ਤੇਰੇ ਪਾਪੇ ਦਾ ਨਾਮ ਕੀ ਹੈ ਭਾਈ?
ਮੈਂ ਨਾ
ਪਾਪੇ ਦਾ ਨਾਮ
ਉਹ ਪਾਪੇ ਤਾਂ ਮੇਰੇ ਬਾਲੇ ਨੇ, ਮਤਲਬ ਵੈਸੇ ਵੈਸੇ ਗੱਲ ਕਰਦੀ ਹਾਂ।
ਕੀ ਹੈ? ਹੈ
ਮੇਰੇ ਪਾਪਾ ਜੀ ਦਾ ਨਾਮ ਹੈਗਾ ਪੀੜਾ।
ਪੀੜਾ।
ਪੀੜਾ। ਭਾਈ ਤੇਰੇ ਪਾਪੇ ਦਾ ਨਾਂ ਕੀ ਹੈ?
ਬਾਬਾ ਬੋੜ।
ਹੋਰ ਤੇ ਮੰਮੀ ਜੀ ਦਾ?
ਹਾਂਜੀ। ਤੁਸੀਂ ਕੀ ਉਹਨਾਂ ਦੇ
ਮੰਮੀ ਜੀ ਤਾਂ ਕਹੀ ਜਾਂਦੇ ਮੈਂ ਸਹੁਰੇ ਘਰ ਦਾ ਨਾਂ ਪੁੱਛੀ ਨਾ।
ਉਹ ਚੱਲ ਮੰਮੀ ਦਾ ਦੱਸ ਦੇ।
ਤੁਸੀਂ ਮੈਨੂੰ ਗਲਤ ਹੀ ਲੱਗਦੇ, ਪਿੱਛੇ ਹੋ ਕੇ ਬੈਠੋ।
ਮੈਂ ਤਾਂ ਪਿੱਛੇ ਹੀ ਆ।
ਹੋਰ ਪਿੱਛੇ ਹੋ ਜਾਓ ਬਾਰਡਰ।
ਮੰਜਾ ਸਾਡਾ, ਸਾਸੀ ਕਿੱਥੇ ਬੈਠੀ ਹੈ?
ਏਦਾਂ ਕਿਵੇਂ ਮਰਜ਼ੀ ਨੂੰ ਤੁਸੀਂ ਮੁੱਲ ਲੈ ਲਿਆ।
ਹਾਂ ਮੁੱਲ ਹੀ ਲਿਆ ਬਾਈ।
ਹਾਂਜੀ।
ਹੋਰ ਪਿੰਡ ਕਿਹੜਾ ਭਾਈ ਤੇਰਾ?
ਪਿੰਡ ਤੁਹਾਨੂੰ ਦੱਸ ਤਾਂ ਦਿੱਤਾ।
ਕਿਹੜਾ?
ਉਹ ਰਹਿ ਗਿਆ ਬਾਹਲੀ ਦੂਰ।
ਉਹ ਰਹਿ ਵਾਲੀ ਦੂਰ। ਇਹ ਕਿਹੜਾ ਪਿੰਡ ਆ?
ਉਹ ਪਿੜਿਆਂ ਵਾਲੀ ਆ।
ਭੱਜ ਭੱਜ ਕੇ ਆਈ ਲੱਗਦੀ ਹੈ।
ਮੈਨੂੰ ਇਹੀ ਲੱਗਦਾ ਭਾਈ ਤੇਰਾ ਵਿਆਹ ਹੋ ਗਿਆ?
ਹਾਂ- ਹਾਂਜੀ।
ਚੜੀ ਹੈ ਮੈਨੂੰ ਲੱਗਦਾ।
ਵੈਸੇ ਤੁਸੀਂ ਗੋਲੂ ਮੋਲੂ ਚ ਕਿਉਂ ਇੰਨੇ?
ਉਹ ਮੈਂ ਖਾਂਦੇ ਪੀਂਦੇ ਘਰ ਦਾ, ਤੂੰ ਕੀ ਲੈਣਾ ਓਏ? ਆ ਭਾਈ ਲਿਟੀ ਜੀ ਕਾ ਤੇ ਇੰਨੀ ਆ।
ਕਾਸਰ ਤਾਂ ਨਹੀਂ ਹੁੰਦੀ ਭਾਈ? ਕਾਸਰ ਤਾਂ ਨਹੀਂ ਹੁੰਦੀ ਤੈਨੂੰ?
ਵੈਸੇ ਤੁਸੀਂ ਕੀੜੇ ਪਾ ਰੱਖੇ ਆ?
ਇਹ ਪਾਲੇ ਹੋਏ ਨੀ ਜੇ ਊਂ ਆ ਜਾਂਦੇ ਆ।
ਕਿੱਥੋਂ ਆਉਂਦੇ ਆ? ਸਾਡੇ ਘਰੇ ਤਾਂ ਆਉਂਦੇ ਨਹੀਂ।
ਭੌਣ ਚੋਂ।
ਭਾਣ ਉਹ ਕੀ ਹੁੰਦਾ?
ਇਹਨਾਂ ਦਾ ਘਰ।
ਅੱਛਾ ਭਾਣ। ਤੁਸੀਂ ਤਾਂ ਸੋਹਣੀ ਬਹੁਤ ਹੋ।
ਮੈਂ ਨਾ ਲਬੜਾ ਸੁਰਤ ਲੈ ਦੂੰ।
ਇਹਨੂੰ ਭਾਈ ਉਧਰ ਹੀ ਲੈ ਜਾ, ਇਹਨੂੰ ਝੋਨੇ 'ਚ ਹੀ ਲੈ ਜਾ ਇਹਨੂੰ,
ਕਿਉਂ ਓਏ?
ਹਾਂ, ਝੋ- ਝੋਨੇ ਚ ਕਣਕ ਕਢਵਾਉਂਗੀ ਅੱਜ।
ਲੈ ਜਾ ਚੱਕ ਕੇ। ਝੋਨੇ 'ਚ ਕਿਹੜੀ ਕਣਕ ਨਿਕਲਦੀ ਹੁੰਦੀ ਹੈ?
ਨਹੀਂ ਓਏ,
ਉਹ ਕੱਖ ਬਦਤਮੀਜੇ।
ਅੱਛਾ ਲੈ ਜਾ।
ਹਾਂਜੀ।
ਇਹਦਾ ਬਹੁਤ ਬਦਤਮੀਜ਼ ਹੈ।
ਉਰੇ ਆਓ ਤੁਸੀਂ। ਮੈਂ ਨਾ ਤੁਹਾਨੂੰ ਕੁਛ ਕਹਿ
ਹੱਥ ਨਾ ਲਾ ਮੇਰੇ।
ਮੇਰੇ ਵੀ ਹੱਥ ਮੈਂ ਦੂਰ ਹੀ ਰਹਿ ਤੂੰ ਮੈਥੋਂ।
ਮੈਂ ਤੁਹਾਨੂੰ ਇੱਕ ਗ- ਦਿਲ ਦੀ ਗੱਲ ਦੱਸਣਾ ਚਾਹੁੰਦੀ ਹਾਂ।
ਤੇਰੇ ਦਿਲ ਹੈਗਾ?
ਦੱਸ ਭਾਈ।
ਹਾਂਜੀ, ਦੋ ਪਾਸੇ ਆ। ਦਿਲ ਟੁੱਟਣ ਬਾਅਦ ਪਤਾ ਲੱਗਾ ਦਿਲ ਸਾਰਾ ਖੱਬੇ ਪਾਸੇ ਹੁੰਦਾ।
ਇਹ ਤਾਂ ਗਾਣੇ ਵੀ ਗਾਉਂਦੀ ਆ ਓਏ।
ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਆਪਾਂ ਦੋਨੇ ਨੱਚੀਏ ਚਾਚੇ ਤਾਏ।
ਚੱਲ ਚਾਚੇ ਤਾਏ ਦੀ ਕੁੜੀ।
ਤੂੰ ਪਹਿਲਾਂ ਪਰ ਭਾਈ ਸਾਨੂੰ ਦਿਲ ਦੀ ਕੁੜੀ ਦਿਲ ਦੀ ਗੱਲ ਦੱਸਦੀ ਸੀ ਉਹ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ।
ਇਹ ਇੱਥੇ ਅਸੀਂ ਤੀਆਂ ਨਹੀਂ ਲਵਾਉਣੀਆਂ ਭਾਈ।
ਹਾਂਜੀ।
ਤੂੰ ਸਾਨੂੰ ਕੋਈ ਦਿਲ ਦੀ ਗੱਲ ਦੱਸਦੀ ਸੀ, ਦੱਸ ਕੀ ਕਹਿੰਦੀ ਸੀ?
ਦਿਲ ਦੀ ਗੱਲ ਮੈਂ ਤੁਹਾਨੂੰ ਦੱਸ ਨਹੀਂ ਸਕਦੀ।
ਨਾ ਦੱਸ ਫਿਰ, ਆਪ ਹੀ ਤਾਂ ਕਹਿੰਦੀ ਸੀ।
ਤੁਸੀਂ ਜਦੋਂ ਛੋਟੇ ਹੁੰਦੇ ਸੀ ਨਾ, ਉਦੋਂ ਪਿੰਡ ਦੇ ਵਿੱਚ ਆਈ ਸੀ ਮੈਂ। ਮੈਂ ਦਿਲ ਦੀ ਗੱਲ ਦੱਸਣਾ ਚਾਹੁੰਦੀ ਹਾਂ।
ਦੱਸ ਭਾਈ ਕੀ?
ਆਈ ਲਵ you.
ਪਤਾ ਹੀ ਲੱਭ ਲੱਭ ਜੂ ਕਰੀ ਜਾਂਦੀ ਹੈ ਯਾਰ ਭਾਈ।
ਕੀ ਲੱਭ ਜੂ?
ਕੀ ਲੱਭ ਜੂ ਓਏ?
ਕੀ ਕਮਾਤਾ ਹੈ?
ਕੀ ਕਮਾਦਾ ਭੈਣ ਦੇ ਖਸਮ ਦੀ ਏ।
ਮੈਂ ਹਾਂ ਤੂੰ ਤਾਂ ਬਦਤਮੀਜ਼ ਵਾਲਾ। ਮੈਂ ਸੁਣ ਮੈਂ ਸੁਣ ਪਿਆਰ
ਕੀ?
ਕਹਿੰਦੀ ਮੈਂ ਤਾਂ ਤੈਨੂੰ ਪਿਆਰ ਕਰਦੀ ਆ।
ਕਿਹਨੂੰ?
ਤੈਨੂੰ।
ਗੋਲੂ ਨੂੰ।
ਆ ਤੈਨੂੰ ਕਰਦੇ ਜਾ।
ਓਏ ਮੈਨੂੰ ਕਿਉਂ?
ਕਿ ਸੁਣ ਕਿਉਂ ਨਹੀਂ ਹੋ?
ਇਹ ਤਾਂ ਮੈਨੂੰ ਯਾਰ ਗਲਤੀ ਆ ਲੱਗਦਾ ਕੰਮ।
ਗਲਤ ਜਾਂ ਕਿਉਂ ਆ? ਬਦਤਮੀਜ਼।
ਮੈਨੂੰ ਤਾਂ ਯਾਰ ਲੱਛਣਾਂ ਤੋਂ ਮੁੰਡਾ ਜਿਹਾ ਲੱਗੀ ਜਾਂਦਾ ਹੈ।
ਮੈਂ ਨਾ ਤੁਹਾਡੇ ਨਾਲ ਨਾ ਦਿਲ ਦੇ ਦਿਲ ਦਾ ਭੇਤ ਖੋਲਣਾ ਚਾਹੁੰਦੀ।
ਨਾ ਬਈ, ਸਾਨੂੰ ਤਾਂ ਲੋੜ ਨਹੀਂ ਹੈਗੀ।
ਲੱਤਾਂ ਦੇ ਬਾਲ ਆ ਰਹੇ ਮੇਰੇ ਸਾਲੇ ਦੇ।
ਤੇ ਫਿਰ ਕੀ, ਮੈਂ ਕੱਟ ਲਾਂਗਾ।
ਹਾਂ, ਕੱਟ ਲਾਂਗਾ।
ਕੱਟ ਕੱਟ ਲਾਂਗੀ।
ਉਹ ਕੁੜੀ ਆ ਇਹ ਕਿ ਮੁੰਡਾ?
ਏਦਾਂ ਏਦਾਂ।
ਐਦਾਂ ਐਦਾਂ ਤਾਂ ਤੂੰ ਵਾਲਾ ਹੀ ਕੱਟ ਲੇਂਗੀ।
ਹਾਂਜੀ।
ਬਈ ਲੋੜ ਨਹੀਂ, ਮੇਰੇ ਤਾਂ ਵਿਆਹ ਹੋਇਆ ਨਹੀਂ ਹਲੇ, ਮੈਂ ਨਹੀਂ ਕਰਾਉਂਦਾ ਵਿਆਹ, ਛੜਾ ਰਹੂੰਗਾ ਮੈਂ।
ਕਿਉਂ? ਮੈਂ ਨਾ ਤੁਹਾਨੂੰ ਏਦਾਂ ਕਹਿੰਦੀ ਹਾਂ ਕਿ ਮੈਂ ਤੁਹਾਨੂੰ ਰੋਜ਼ ਰੋਟੀ ਖਵਾਇਆ ਕਰੂੰ ਘਰੇ।
ਉਹ ਤਾਂ ਮੈਂ ਅੱਗੇ ਹੁਣ ਵੀ ਖਾ- ਖਾਨਾ ਰੋਟੀ ਤਾਂ ਮੈਂ।
ਮੈਂ ਤੁਹਾਡੇ ਮੂੰਹ 'ਚ ਬੁਰਕੀਆਂ ਪਾਇਆ ਕਰੂੰ, ਐ, ਮੇਰੇ ਚੰਨ ਦੇ ਚਾਨਣੀਆਂ ਬੁਰਕੀ ਖਾ ਲਾ।
ਨਾ ਵੀ ਬਈ, ਨਾ ਲੋੜ ਨਹੀਂ ਬਈ।
ਇਹ ਤਾਂ ਮੈਨੂੰ ਸ਼ਹਿਰ ਚੋਂ ਆਈ ਲੱਗਦੀ ਹੈ, ਲੋਰਾਂ ਲਾਰਾਂ ਬਾਹਰ।
ਹਾਂ ਯਾਰ,
ਹਾਂਜੀ ਹਾਂਜੀ, ਤੁਸੀਂ ਪਛਾਣ ਗਏ।
ਫਿਰ ਇਹਦੇ ਨਾਲ ਹੀ ਵਿਆਹ ਕਰਾ ਲਾ।
ਕਿਵੇਂ?
ਮੈਂ ਮੂੰਹ ਨੀ ਕਰਦਾ ਗੁਰਦਾ।
ਇਹ ਛੜਾ
ਮੇਰੇ ਏਦਾਂ ਰੋਮਾਂਟਿਕ ਵਾਂਗੂ ਹੱਥ ਫੜੋ ਏਦਾਂ।
ਫੜ ਲਾ।
ਫੜਨਾ ਓਏ।
ਏਦਾਂ।
ਤੂੰ ਫੜ।
ਮੈਂ ਨਹੀਂ ਫੜਦਾ ਫੜਦਾ ਹੱਥ ਬਈ, ਮੈਨੂੰ ਤਾਂ ਗਲਤੀ ਆ ਲੱਗਦਾ
ਤੂੰ ਫੜ ਲੈ ਫਿਰ।
ਬਸ।
ਭਾਈ। ਕੁਛ ਇਟਲੀ ਉਹਦਾ ਦੇਸ਼ ਆ ਯਾਰ ਇਟਲੀ ਦਾ।
ਹਾਂਜੀ। ਇਡਲੀ ਡੋਸਾ
ਉਹ ਕੀ ਹੁੰਦਾ ਭੈਣ ਦੇ ਖਸਮ ਦਾ?
ਬਹੁਤ ਅੱਛੀ ਡਿਸ਼ ਹੋਤੀ ਹੈ।
ਪੁੱਛ ਲੈ ਇਹਨੂੰ ਹੀ।
ਉਹ ਕੀ ਹੁੰਦਾ ਬੰਦਾ ਬੰਦਾ ਕਾਹਦਾ ਉਹ?
ਏਦਾਂ ਤੁਸੀਂ ਨਾ ਬਹੁਤ ਸੋਹਣੇ।
ਉਹ ਪਰਾਂ ਰਹਿ ਯਾਰ, ਤੂੰ ਹੱਥ ਜੇ ਨਾ ਲਾ।
ਮੇਰੀ ਚੁੰਨੀ ਲਾਤੀ ਸੀ ਬਦਤਮੀਜ਼।
ਮੈਂ ਬਦਤਮੀਜ਼ ਆ, ਮੈਂ ਤਾਂ ਬਦਤਮੀਜ਼ ਆ ਬਾਈ।
ਤੇਰੀ ਤੇ ਨਹੀਂ ਲਾਵਾਂਗੇ, ਹੋਰ ਤਾਂ ਦੇਖੀ ਆ।
ਕਿਵੇਂ ਤੁਹਾਡੀ ਸਾਰੀ?
ਚੱਲ ਭਾਈ ਚੱਲ।
ਅੱਜ ਅੱਜ ਆਏ ਹਾਏ, ਥੱਕ ਗਈ।
ਚੱਲ
ਪਕੜਾ ਚੱਕੋ ਯਾਰ ਪਹਿਲਾਂ।
ਤੁਸੀਂ ਮੈਂ ਸੌਂਗ ਸੁਣਾਉਣੀ ਆ।
ਉਹ ਤੁਰ ਪਾ ਭਾਈ,
ਰੁਕੋ ਰੁਕੋ। ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ।
ਚੁੱਕ ਚੱਕ ਨਾ ਹੋਆ ਦੀ ਇੱਥੇ।
ਮੈਨੂੰ ਤਾਂ ਆਣਾ ਇੱਥੋਂ ਦੁਖੀ ਬਾਹਲਾ ਜਾਂਦਾ ਹੈਗਾ।
ਉੱਥੇ ਚੱਲ ਕੱਢਦੇ ਆ।
ਉੱਥੇ ਤੇਰੀ ਚੁੱਕ ਕੱਢਾਂਗੇ।
ਵੈਸੇ ਤੁਸੀਂ ਕਿਊਟ ਬਹੁਤ ਹੋ। ਹਾਏ, ਮੈਂ ਦੇਖਦਾ ਸੀ ਹਾਂ, ਬਦਤਮੀਜ਼।
ਲਫੜਾ ਮੇਰਾ ਬੜਾ ਭੈੜਾ, ਕਬੱਡੀ ਖੇਡਦਾ ਰਿਹਾ ਮੈਂ।
ਤੁਸੀਂ ਕੀ ਖੁਸ਼ੀ ਦੁਕਾਨੇ ਨਾਲ ਖੇਡਦੇ ਰਹੇ ਹੋ ਬਦਤਮੀਜ਼?
ਹਾਂ, ਦੁੱਗਾ ਵਾਲੇ ਨਾਲ ਖੇਡਦਾ ਹੀ ਮੈਂ।
ਆਹਾਂ।
ਇਹ ਬਹੁਤ ਤਗੜਾ ਜਾਫੀ ਸੀ।
ਅੱਛਾ, ਪੱਟਾਂ ਦੇ ਉੱਤੇ ਤਾਂ ਏਦਾਂ ਚੱਲਦਾ ਜਿਵੇਂ ਤੇਰੇ ਸੋਹਣੇ ਆ ਸੱਜਣਾ।
ਕੀ ਭੋਰੀ ਜਾਨੀ ਆ ਬਾਈ?
ਵੈਸੇ ਮੱਕੀ ਤੁਹਾਡੀ ਬਹੁਤ ਵਧੀਆ।
ਮੱਕੀ ਦਾ ਵਧੀਆ ਹੈ।
ਅੱਗੇ ਹੋ ਜਾਓ, ਇੱਥੇ ਦਾ ਕੱਖ।
ਵੱਜਣਾ ਦੇ ਨੂੰ ਮੱਕੀ ਤੂੰ ਸਾਡੀ ਬੱਸ ਦੀ ਕਿਉਂ ਕਰਦੀ?
ਬਾਟੀ ਗਾਲਤੀ ਸਾਰੀ ਯਾਰ, ਐਡਾ ਦੋ ਸੌ ਕਿਲੋ ਦੀ ਤਾਂ ਹੈਗੀ ਐ।
ਉਹ ਵੈਸੇ ਅੱਜ ਤੱਕ ਤੁਹਾਡੀ ਪੱਟ ਦੇ ਖੇਤ ਕਿਤੇ ਕੁੜੀ ਆਈ ਨਹੀਂ ਹੋਣੀ, ਪਹਿਲੀ ਵਾਰ ਆਈ ਹੈ ਨਾ?
ਹਾਂ, ਕਿਉਂਕਿ ਦਮ ਵੀ ਚੜ
ਅੱਛਾ।
ਹੋ ਗਿਆ ਭਾਈ?
ਗਿਆ।
ਹਾਂਜੀ, ਦਮ ਚੜ ਗਿਆ ਥਾ।
ਤੇਰਾ ਚੁੰਨਾ ਲੈ ਗਿਆ।
ਅੱਛਾ, ਅੱਜ ਸੁਣਾਓ ਕੋਈ ਗੱਲਬਾਤ ਆ। ਮੈਨੂੰ ਤਾਂ ਦਮ, ਚਲੋ ਪੈਣਾ ਮੈਂ ਤਾਂ ਪੈਣੀ ਆ।
ਭੈਣਾ
ਪੈਣੀ ਆ। ਆਏ ਹਾਏ,
ਥੱਲੇ ਹੀ ਪਊਗੀ ਸਾਰੇ ਝੁੱਕੇ ਵਿੱਚ।
ਕਿਵੇਂ?
ਕੁਝ ਨਹੀਂ, ਚੱਲ ਚੱਲ ਪੈ ਜਾ।
ਆਏ,
ਭੀਮ ਦੀ ਭੈਣ ਆ ਇਹਨੂੰ।
ਆਏ ਪਈਆਂ।
ਅੱਜ ਤੋਂ ਮੇਰਾ ਢਿੱਡ ਦੱਬੋ ਮਾੜਾ ਜਿਹਾ।
ਚੁੱਕਦਾ ਨਹੀਂ।
ਕਿੱਥੋਂ ਬਈ?
ਉਹ ਨੱਪਦੇ ਯਾਰ ਜਿੱਥੋਂ ਕਹਿੰਦੀ ਆ।
ਕਿੱਥੇ ਬਈ?
ਇੱਥੇ ਤਾਂ।
ਅਰੇ ਰੱਜੇ ਦਾ ਪਟਾਰੀ ਚ ਸੱਪ ਲਈ ਫਿਰਦੀ ਆ।
ਉਹ ਭੱਜ ਲੋ, ਉਹ ਤਾਂ ਸਲੇਟਾ।
ਰੁਕ ਜਾਓ, ਰੁਕ ਜਾਓ, ਮੈਂ ਪਹਿਲੇ ਛੱਡ ਕੇ, ਰੁਕੋ ਰੁਕੋ।